ਅੰਮ੍ਰਿਤਸਰ ਦੇ ਮਾਲ ਰੋਡ ਤੇ ਸਥਿਤ Off The Grid Premium Gym ਦਾ ਸ਼ਾਨਦਾਰ ਰੀ-ਓਪਨਿੰਗ ਕੀਤੀ ਗਈ। ਇਸ ਮੌਕੇ ਆਮ ਆਦਮੀ ਪਾਰਟੀ ਦੀ ਨੇਤਾ ਸੋਨੀਆ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਵੱਲੋਂ ਰਿਬਨ ਕੱਟ ਕੇ ਜਿਮ ਦਾ ਉਦਘਾਟਨ ਕੀਤਾ ਗਿਆ। ਐਨਆਰਆਈ ਸੁਖਜਿੰਦਰ ਸਿੰਘ ਦੀ ਅਗਵਾਈ ਹੇਠ ਸ਼ੁਰੂ ਕੀਤਾ ਗਿਆ ਇਹ ਜਿਮ 12,000 ਸਕੁਏਅਰ ਫੁੱਟ ਏਰੀਏ 'ਚ ਹਾਈਟੈਕ ਮਸ਼ੀਨਾਂ ਨਾਲ ਲੈਸ ਹੈ ਅਤੇ ਇਸ ਜਿਮ ਦੇ ਵਿੱਚ ਲੜਕੀਆਂ ਲਈ ਪੂਰਾ ਪਰਿਵਾਰਿਕ ਮਾਹੌਲ ਉਪਲਬਧ ਹੈ। ਜਿਮ 'ਚ personal trainer, steam bath, Zumba, Yoga ਅਤੇ ਡਾਂਸ ਕਲਾਸਾਂ ਵੀ ਹਨ। ਮਹਿਮਾਨਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਫਿਟਨੈਸ ਵੱਲ ਧਿਆਨ ਦੇਣ ਦੀ ਵੀ ਅਪੀਲ ਕੀਤੀ।
ਪਹੁੰਚੇ ਆ ਇਸ ਵਿਸ਼ੇ ਤੇ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦੀ ਹਾਂ ਭੱਟੀ ਜੀ ਦਾ, ਸੁਖਜਿੰਦਰ ਜੀ ਦਾ, ਜਿਨ੍ਹਾਂ ਨੇ ਇੱਥੇ ਜਿਮ ਖੋਲ੍ਹਿਆ ਬੇਸਿਕਲੀ ਔਰ ਮੈਨੂੰ ਸੱਦਿਆ ਇੱਥੇ ਉਦਘਾਟਨ ਵਾਸਤੇ। ਔਰ ਜਿਮ ਵਾਸਤੇ ਤੇ ਫਿਟਨੈਸ ਵਾਸਤੇ ਤੇ ਆਲਰੇਡੀ ਸਾਡੀ ਗਵਰਨਮੈਂਟ ਵੀ ਕੰਮ ਕਰ ਰਹੀ ਹੈ। ਲਾਈਕ ਮੈਂ ਨਸ਼ਾ ਮੁਕਤੀ ਮੋਰਚੇ ਦੀ ਇੰਚਾਰਜ ਹਾਂ ਮਾਝਾ ਦੀ। ਸੋ ਅਸੀਂ ਪਿੰਡਾਂ ਦੇ ਵਿੱਚ ਵੀ ਜਿਮ ਲੈ ਕੇ ਆ ਰਹੇ ਹਾਂ, ਗਰਾਊਂਡਸ ਲੈ ਕੇ ਆ ਰਹੇ ਹਾਂ। ਐਂਡ ਐਕਚੁਅਲ ਦੇ ਵਿੱਚ ਜਿਮ ਬਹੁਤ ਜ਼ਰੂਰੀ ਹੈ, because ਮੈਂ ਐਕਟਰੈਸ ਵੀ ਰਹੀ ਹਾਂ ਤੇ ਐਕਟਰੈਸ ਹੋਣ ਦੇ ਨਾਤੇ ਮੈਨੂੰ ਪਤਾ ਹੈ ਕਿ ਜਿਮ ਦੀ ਕੀ ਇੰਪੋਰਟੈਂਸ ਹੈ। ਤੁਹਾਡੀ ਮਸਲ ਟ੍ਰੇਨਿੰਗ ਹੋਣੀ ਜ਼ਰੂਰੀ ਹੈ ਜਿਮ ਵਾਈਜ਼। ਤੁਸੀਂ ਵਾਕ ਤੇ ਕਰਦੇ ਹੋ, ਬਟ ਮਸਲ ਦੀ ਜਿਹੜੀ ਟ੍ਰੇਨਿੰਗ ਹੈ, ਲੈਗ ਦਾ ਵਰਕਆਊਟ ਹੈ, ਬੈਕ ਦਾ ਵਰਕਆਊਟ ਹੈ, ਬਾਈਸੈਪ ਦਾ, ਉਹ ਜ਼ਿਆਦਾ ਜ਼ਰੂਰੀ ਹੈ, ਜਿਹਦੇ ਨਾਲ ਤੁਹਾਡੀਆਂ ਬੋਨਸ ਜਿਹੜੀਆਂ ਸਟਰੋਂਗ ਹੁੰਦੀਆਂ ਨੇ, ਤੁਹਾਡੀ ਬਾਡੀ ਜਿਹੜੀ ਹੈ ਲੰਬੇ ਟਾਈਮ ਤੱਕ ਵਧੀਆ ਤਰੀਕੇ ਦੇ ਨਾਲ ਸਰਵਾਈਵ ਕਰਦੀ ਹੈ, ਤੁਸੀਂ ਬੁੱਢੇ ਛੇਤੀ ਨਹੀਂ ਹੁੰਦੇ ਔਰ ਨੀਜ਼ ਇੰਜਰੀਜ਼ ਛੇਤੀ ਨਹੀਂ ਹੁੰਦੀਆਂ, ਜੋ ਤੁਹਾਡੀਆਂ ਬੋਨ ਸਟਰੋਂਗ ਹੁੰਦੀਆਂ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਜਿਮ is very important ਸਾਡੀ ਡੇਲੀ ਲਾਈਫ ਦੇ ਵਿੱਚ ਔਰ ਸਾਨੂੰ ਜਿਮ ਆਉਣਾ ਚਾਹੀਦਾ ਹੈ।
ਪੰਜਾਬ ਦੀ ਨੌਜਵਾਨੀ ਨੂੰ ਕੀ ਸੁਨੇਹਾ?
ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਆਪਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਸਿਹਤ ਦਾ ਖਿਆਲ ਰੱਖਣਾ ਚਾਹੀਦਾ ਹੈ, ਜਿਮ ਨੂੰ ਜੁਆਇਨ ਕਰਨਾ ਚਾਹੀਦਾ ਹੈ। ਔਰ not only youth, I can say ਕਿ each and everybody, uncle, aunties, each and everybody, ਹੈ ਨਾ, ਉਹਨਾਂ ਵਾਸਤੇ ਵੀ ਜ਼ਰੂਰੀ ਹੈ। ਇਨਫੈਕਟ ਬਜ਼ੁਰਗ ਜਿਹੜੇ ਹੁੰਦੇ ਹੈ, ਉਹਨਾਂ ਵਾਸਤੇ ਵੀ ਜ਼ਰੂਰੀ ਹੈ। ਔਰ ਮੈਂ ਬਹੁਤ ਸਾਰੇ ਇਹੋ ਜਿਹੇ ਲੋਕੀ ਦੇਖੇ ਹੈ ਜਿਹੜੇ ਕਿ ਜਿਨ੍ਹਾਂ ਦਾ ਪਾਸਾ ਨਹੀਂ ਚੱਲਦਾ ਸੀਗਾ, ਬਟ ਉਹਨਾਂ ਨੇ ਜਿਮ ਦੇ ਵਿੱਚ ਆ ਕੇ ਜਦੋਂ ਐਕਸਰਸਾਈਜ਼ ਕਰਨੀ ਸ਼ੁਰੂ ਕੀਤੀ ਹੈ, ਉਹਨਾਂ ਦੀ ਜਿਹੜੀ ਹੈ ਬਾਡੀ ਜਿਹੜੀ ਹੈ ਵਰਕ ਕਰਨੀ ਸ਼ੁਰੂ ਹੋ ਗਈ। ਜਿਹਦੇ ਵਿੱਚ ਐਗਜ਼ਾਮਪਲ ਸੀਗੇ ਸਾਡੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਕੋਲ ਚੱਲਿਆ ਵੀ ਨਹੀਂ ਜਾਂਦਾ ਸੀਗਾ ਇੱਕ ਟਾਈਮ ਤੇ, ਬਟ ਉਹ ਸਾਡੇ ਨਾਲ ਹੀ ਹੌਕਸ ਫਿਟਨੈਸ ਦੇ ਵਿੱਚ ਟ੍ਰੇਨਿੰਗ ਕਰਦੇ ਸੀਗੇ। ਹੌਲੀ ਹੌਲੀ ਉਹਨਾਂ ਦੇ ਟ੍ਰੇਨਰ ਨੇ ਉਹਨਾਂ ਦੀਆਂ ਮਸਲਸ ਐਵੇਂ ਸਟਰੋਂਗ ਕਰਤੀਆਂ ਕਿ ਅੱਜ ਉਹ ਵਰਕਆਊਟ ਕਰਦੇ। ਉਹਨਾਂ ਦੇ ਵਰਕਆਊਟ ਤੇ ਮਸਲ ਟ੍ਰੇਨਿੰਗ ਕਰਕੇ ਹੀ ਅੱਜ ਉਹਨਾਂ ਦੀ ਪੂਰੀ ਬਾਡੀ ਲੈਂਗੁਏਜ ਜਿਹੜੀ ਉਹ ਬਿਲਕੁਲ ਸਟ੍ਰੇਟ ਹੋ ਗਈ। ਜਿਹੜੇ ਉਹ ਚੱਲ ਨਹੀਂ ਸਕਦੇ ਸੀਗੇ, ਬਿਲਕੁਲ ਕੌਨਫੀਡੈਂਟ ਤਰੀਕੇ ਦੇ ਨਾਲ ਚੱਲਦੇ ਆ। ਸੋ ਜਿਹੜਾ ਜਿਮ ਹੈ, ਉਹਦੇ ਇੰਨੇ ਜ਼ਿਆਦਾ ਫਾਇਦੇ ਹੈ ਆਪਣੀ ਜ਼ਿੰਦਗੀ।
ਮੈਮ, ਲੱਗਦਾ ਨਹੀਂ ਕਿ ਅੱਜਕੱਲ੍ਹ ਦਾ ਜਿਹੜਾ ਯੂਥ ਹੈ, ਜਿਮ ਨੂੰ ਛੱਡ ਕੇ ਨਸ਼ਿਆਂ ਵੱਲ ਬਹੁਤ ਜ਼ਿਆਦਾ ਵੱਧ ਚੁੱਕਾ ਵਾ? ਇੱਕ ਜ਼ਰੂਰਤ ਹੈ ਅਵੇਅਰ ਕਰਨ ਦੀ ਵੀ ਨੌਜਵਾਨਾਂ ਨੂੰ।
ਬਿਲਕੁਲ ਜੀ, ਇਸੇ ਕਰਕੇ ਸਾਡੀ ਪੰਜਾਬ ਗਵਰਨਮੈਂਟ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਜਿਹੜੀ ਕੈਂਪੇਨ ਹੈ, ਉਹ ਸਟਾਰਟ ਕੀਤੀ ਹੈ, ਜਿਹਦੇ ਵਿੱਚ ਅਸੀਂ ਹੁਣ ਪਿੰਡਾਂ ਦੇ ਵੀਡੀਸੀ ਮੈਂਬਰਸ ਤੱਕ ਬਣਾ ਲਏ ਹੈ। ਸਾਡਾ ਫੇਸ 1 ਖਤਮ ਹੋਇਆ ਸੀਗਾ, ਜਦੋਂ ਅਸੀਂ ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਅਸੀਂ ਪ੍ਰੋਗਰਾਮਸ ਕੀਤੇ ਸੀਗੇ। ਹੁਣ ਫੇਸ 2 ਦੇ ਵਿੱਚ ਵੀ ਅਸੀਂ ਹਰ ਇੱਕ ਪਿੰਡ ਦੇ ਵਿੱਚ ਜਿਹੜੀ ਹੈ, ਹਰ ਇੱਕ ਵਾਰਡ ਦੇ ਵਿੱਚ ਪੈਦਲ ਯਾਤਰਾ ਰੱਖੀ ਹੈ ਡਰੱਗਸ ਦੇ ਖਿਲਾਫ। ਔਰ ਪੰਜਾਬ ਸਰਕਾਰ ਇੱਕ ਐਪ ਵੀ ਲਾਂਚ ਕਰ ਰਹੀ ਹੈ, ਜਿਹਦੇ ਵਿੱਚ ਵੀਡੀਸੀ ਮੈਂਬਰਸ ਦੇ ਫੋਨ ਦੇ ਵਿੱਚ ਉਹ ਐਪ ਹੋਊਗੀ, ਡਬਲਯੂਡੀਸੀਸ ਦੇ ਫੋਨ ਦੇ ਵਿੱਚ ਐਪ ਹੋਊਗੀ, ਜਿਹਦੇ ਵਿੱਚ ਅਸੀਂ ਜਿਹੜੀ ਇਨਫੋਰਮੇਸ਼ਨ ਹੈ ਉਹ ਪੁਲਿਸ ਨੂੰ ਦੇ ਸਕਦੇ ਹਾਂ ਕਿ ਨਸ਼ਾ ਤੁਹਾਡੇ ਆਲੇ ਦੁਆਲੇ ਕੌਣ ਵੇਚਦਾ ਹੈ ਔਰ ਇੱਕ ਬਕਾਇਦਾ ਤੌਰ ਦੇ ਉੱਤੇ ਮੀਟਿੰਗਸ ਕਰ ਸਕਦੇ ਹਾਂ। ਇਹ ਬਾਕੀ ਗਵਰਨਮੈਂਟਸ ਵਾਂਗੂ ਨਹੀਂ ਹੈ ਕਿ ਇੱਕ ਵਾਰੀ ਬਸ ਖਾਨਾ ਪੂਰਤੀ ਵਾਂਗੂ ਕੰਮ ਕਰਤਾ, ਬਟ ਸਾਡੀ ਗਵਰਨਮੈਂਟ, ਮੈਂ ਕੰਟੀਨਿਊਸਲੀ ਇਸ ਤੇ ਕੰਮ ਕਰ ਰਹੀ ਹਾਂ। 8 ਵਜੇ ਤੋਂ ਕਾਲ ਸ਼ੁਰੂ ਹੋ ਜਾਂਦੀ ਹੈ। ਜਦੋਂ ਮੈਂ ਐਂਟਰ ਵੀ ਕੀਤੀ ਸੀਗੀ, ਉਦੋਂ ਵੀ ਕਾਲ ਚੱਲ ਰਹੀ ਸੀਗੀ। ਸੋ ਬੜੀ ਸਿੰਸੀਅਰਲੀ ਕੰਮ ਹੁੰਦਾ ਹੈ। ਇੱਕ ਆਮ ਆਦਮੀ Party is like a institution, ਜਿੱਥੇ ਤੁਸੀਂ ਪੜ੍ਹਨੇ ਪੈ ਜਾਂਦੇ ਹੋ, ਸਾਰਾ ਦਿਨ ਤੁਸੀਂ ਐਸਓਪੀ, ਸਾਰਾ ਦਿਨ ਤੁਸੀਂ ਕੰਮ ਕਰਦੇ ਰਹਿੰਦੇ ਹੋ ਔਰ ਐਜੂਕੇਟਿਡ ਲੋਕਾਂ ਦੀ ਇਹਦੇ ਵਿੱਚ ਮਤਲਬ ਜ਼ਿਆਦਾ ਮਹੱਤਵਤਾ ਹੈ ਇਸ ਪਾਰਟੀ ਦੇ ਵਿੱਚ। ਐਂਡ ਮੈਨੂੰ ਲੱਗਦਾ ਵੀ ਜਿੰਨਾ ਵੀ ਯੂਥ ਹੈ, ਉਹਨੂੰ ਇਸ ਤਰੀਕੇ ਦੇ ਨਾਲ ਜੁੜਨਾ ਚਾਹੀਦਾ ਹੈ, ਸੋ that ਕਿ ਆਪਾਂ ਨਸ਼ਿਆਂ ਦੇ ਖਿਲਾਫ ਔਰ ਫਿਟਨੈਸ ਨੂੰ ਜ਼ਿਆਦਾ ਪ੍ਰਮੋਟ ਕਰ ਸਕੀਏ।
Thank you. ਬੋਲ ਕੇ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ, ਨਸ਼ਿਆਂ ਤੋਂ ਹਟ ਕੇ ਜਿਨ੍ਹਾਂ ਨੂੰ ਤੁਸੀਂ ਇਧਰਲੇ ਪਾਸੇ ਲਗਾਉਣਾ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਤੇ ਇਹ ਕਹਿਣਾ ਚਾਹਾਂਗੇ, ਮੇਰਾ ਤਾਂ ਇਹੋ ਮੈਸੇਜ ਹੈ ਕਿ ਜਿਹੜੇ ਨਸ਼ੇ ਤੋਂ ਬਾਹਰ ਆਣ ਕੇ, ਜੇ ਨਸ਼ਾ ਲਾਣਾ ਤੇ ਜਿਮ ਦਾ ਲਾਓ।
ਥੱਲੇ ਕਰ ਲਓ ਥੋੜ੍ਹਾ।
ਜਿਹੜਾ ਅੱਜ ਤੱਕ ਮੈਂ 25 ਇਅਰ ਜਿਹੜਾ ਹੈ, ਮੈਂ ਆਲਮੋਸਟ ਜਿਮ ਕੀਤਾ ਹੈ। ਸੋ ਮੈਨੂੰ ਆਪ ਨੂੰ ਨਸ਼ਾ ਜਿਮ ਦਾ ਲੱਗਾ ਤੇ ਮੈਂ ਦੂਜਿਆਂ ਨੂੰ ਵੀ ਇਹੋ ਸੁਜੈਸਟ ਕਰਾਂਗਾ ਕਿ ਜਿਮ ਦਾ ਨਸ਼ਾ ਲਾਓ, ਜੇ ਕਿਸੇ ਬਾਕੀ ਨਸ਼ਿਆਂ ਚੋਂ ਬਾਹਰ ਆਓ, ਤੇ ਇਹੋ ਮੈਸੇਜ ਦੇਣਾ ਚਾਹਾਂਗਾ।
ਜਿਹੜਾ ਭਾਈ ਤੁਸੀਂ ਕਿਹਾ ਜਿਮ ਦਾ ਨਸ਼ਾ ਲਾਓ, ਤੁਹਾਨੂੰ ਲੱਗਦਾ ਕਿ ਜਿਹੜੀ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਨੇ ਇਸ ਪਾਸੇ ਆ ਰਹੀ ਹੈ? ਕਿਉਂਕਿ ਨਸ਼ਾ ਬਹੁਤ ਜ਼ਿਆਦਾ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਵੀ ਹਰ ਜਗ੍ਹਾ ਤੇ ਜਿਹੜੇ ਨੌਜਵਾਨ ਨੇ ਨਸ਼ਿਆਂ 'ਚ ਲਿਪਤ ਹੋਏ ਆ।
ਨਹੀਂ ਨਹੀਂ, ਨੋ ਡਾਊਟ, ਜਿਨ੍ਹਾਂ ਨੇ ਸਟਾਰਟਅਪ ਕੀਤਾ ਹੈ, ਆਪਣਾ ਜਿਮ ਆਣਾ, ਜਿਮ ਆਉਂਦੇ ਆ, ਸਾਡੇ ਕੋਲ ਕਾਫੀ ਯੂਥ ਜਿਮ ਆਉਂਦਾ, ਬਟ ਜੇ ਤੁਸੀਂ ਜਿਮ ਰੈਗੂਲਰ ਆਉਂਦੇ ਜੇ ਤਾਂ ਫਿਰ ਤੁਹਾਨੂੰ ਮੇਰਾ ਨਹੀਂ ਖਿਆਲ ਕੋਈ ਨਸ਼ਾ ਟੱਚ ਵੀ ਕਰ ਸਕਦਾ। ਫਿਰ ਨਸ਼ੇ ਦੀ ਕੋਈ ਗੁੰਜਾਇਸ਼ ਰਹਿੰਦੀ ਨਹੀਂ, ਕਿਉਂਕਿ ਨਸ਼ਾ ਹੀ ਜਿਮ ਦਾ ਲੱਗ ਜਾਂਦਾ, ਉਦੋਂ ਫਿਰ ਰੂਟੀਨ ਬਣ ਜਾਂਦੀ ਹੈ ਕਿ ਕਿਹੜਾ ਟਾਈਮ ਹੈ, ਕਿਹੜਾ ਟਾਈਮ ਹੋਵੇ ਤੇ ਮੈਂ ਜਿਮ ਜਾਵਾਂ। ਤਾਂ ਸੋ ਇਸ ਕਰਕੇ ਜਿਹੜਾ ਮੋਸਟਲੀ ਮੇਰੇ ਖਿਆਲ ਨਾਲ ਨਹੀਂ ਕੋਈ ਜਿਹੜਾ ਜਿਮ ਆਉਂਦਾ, ਉਹ ਨਸ਼ੇ ਨੂੰ ਬਹੁਤਾ ਜ਼ਿਆਦਾ ਕੋਈ ਪ੍ਰਾਇਓਰਟੀ ਦੇਵੇਗਾ।
ਸਰ, ਤੁਸੀਂ ਜਿਮ ਸਟਾਰਟ ਕੀਤਾ ਵਾ, ਕੀ ਤੁਸੀਂ ਆਫਰ ਦੇ ਰਹੇ ਹੋ ਅੱਜ ਕੱਲ੍ਹ ਦੇ ਜਿਹੜਾ ਯੂਥ ਹੈ ਉਸ ਨੂੰ ਸਪੈਸ਼ਲ ਕੀ ਆਫਰ ਹੈ ਤੁਹਾਡੇ ਕੋਲ?
ਅਸੀਂ ਜਿਹੜਾ ਸਾਡਾ ਜੋ ਵੀ ਪੈਕੇਜ ਸੀਗਾ, ਉਹਦੇ ਤੋਂ ਅਸੀਂ ਕਾਫੀ ਜਿਹੜਾ ਆਪਣਾ ਜਿਹੜੀ ਵਿੰਟਰਸ ਦੇ ਵਿੱਚ ਅਸੀਂ ਕਾਫੀ ਹੈਵੀ ਡਿਸਕਾਊਂਟ ਦੇ ਰਹੇ ਹਾਂ, ਗਰਲਸ ਨੂੰ ਵੀ ਦੇ ਰਹੇ ਹਾਂ ਤੇ ਜੈਂਟਸ ਨੂੰ ਵੀ, ਬੋਇਜ਼ ਨੂੰ ਵੀ ਦੇ ਰਹੇ ਹਾਂ। ਸੋ ਸਾਡਾ ਅਸੀਂ ਜਿਹੜਾ ਇੱਕ ਫੈਮਿਲੀ ਮਾਹੌਲ ਲੈ ਕੇ ਚੱਲ ਰਹੇ ਹਾਂ ਕਿ ਜਿਹਦੇ 'ਚ ਕਪਲਸ ਜਿਹੜੀਆਂ ਫੈਮਲੀਜ਼ ਜਿਹੜੀਆਂ ਨੇ ਸਾਡਾ ਜਿਮ ਜੁਆਇਨ ਕਰਨ।
ਕਿਹੜੀ ਲੋਕੇਸ਼ਨ ਕੀ ਹੈ, ਕੀ ਨਾਮ ਹੈ ਜਿਮ ਦਾ?
ਸਾਡਾ ਜਿਹੜੀ ਲੋਕੇਸ਼ਨ ਹੈ ਮਾਲ ਰੋਡ ਦੇ ਉੱਤੇ ਬਿਲਕੁਲ, ਜਿਹੜੀ ਸੈਂਟਰ ਆਫ ਮਾਲ ਰੋਡ ਹੈ ਔਰ ਅਨਿਲ ਸਟੋਰ ਦੇ ਉੱਪਰ ਹੈ Off the Grid Premium Gym. ਪਹਿਲਾਂ ਇਹ ਜਿਮ ਜਿਹੜਾ ਸੀਗਾ ਆਫ ਦਾ ਗ੍ਰਿਡ ਦੇ ਨੇਮ ਤੇ ਸੀਗਾ, then ਅਸੀਂ ਇਹਨੂੰ ਕਾਫੀ ਅਪਗ੍ਰੇਡੇਸ਼ਨ ਕਰਕੇ ਨਵੀਆਂ ਲੇਟੈਸਟ ਮਸ਼ੀਨਸ ਲਗਾ ਕੇ ਇਸ ਨੂੰ ਆਪਾਂ ਜਿਹੜਾ ਉਹ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਪ੍ਰੀਮੀਅਮ ਕਸਟਮਰਸ ਦੇ ਲਈ ਉਹਨਾਂ ਨੂੰ ਪ੍ਰਾਇਓਰਟੀ ਬਣਾਇਆ ਹੈ।
ਕੋਚਿਸ ਜਿਹੜੇ ਨੇ ਇੱਥੇ ਕਿੰਨੇ ਅਵੇਲੇਬਲ ਨੇ, ਕਿਸ ਤਰ੍ਹਾਂ ਦਾ ਟ੍ਰੇਨਿੰਗ ਇੱਥੇ ਦਿੱਤੀ ਜਾ ਰਹੀ ਹੈ?
ਸਾਡੇ ਕੋਲੋਂ ਨੀਅਰ ਅਬਾਊਟ ਜਿਹੜੇ ਨੇ 8 ਟੂ 8 ਜਿਹੜੇ ਨੇ ਉਹ ਆਪਣਾ ਫਿਟਨੈਸ ਟ੍ਰੇਨਰ ਨੇ, ਅਦਰਵਾਈਜ਼ ਬਾਕੀ ਜਿਹੜੇ ਨੇ ਸਾਡੇ ਕੋਲੋਂ 5 ਦੇ ਨੀਅਰ ਅਬਾਊਟ ਜਿਹੜੇ ਨੇ ਉਹ ਪੀਟੀ ਟ੍ਰੇਨਰਸ ਨੇ ਔਰ ਹੋਰ ਅਦਰ ਸਟਾਫ ਅਵੇਲੇਬਲ ਹੈ।
ਹੋਰ ਕੀ ਕੀ ਫੈਸਿਲਿਟੀ
ਟਾਈਮਿੰਗ ਕੀ ਰਹੇਗੀ ਔਰ ਲੇਡੀਜ਼ ਜੈਂਟਸ ਦਾ ਕਿੰਨਾ?
ਸਾਡੀ ਜਿਹੜੀ ਟਾਈਮਿੰਗ ਹੈ, ਮਾਰਨਿੰਗ 5:30 ਟੂ ਈਵਨਿੰਗ 10:30 ਤੱਕ ਹੈ।
ਕੀ ਕੀ ਫੈਸਿਲਿਟੀ ਕੀ ਕੀ ਹੈ ਜੀ ਇੱਥੇ?
ਸਾਡੇ ਕੋਲ ਸਾਰੀਆਂ ਜਿੰਨੀਆਂ ਨਾਰਮਲ ਜਿਮਸ ਹੁੰਦੀਆਂ ਨੇ, ਜੂੰਬਾ, ਭੰਗੜਾ, ਜਿਹੜਾ ਸਾਡੇ ਕੋਲ ਐਰੋਬਿਕਸ ਦੀਆਂ ਕਲਾਸਿਸ ਨੇ, ਸਟੀਮ ਬਾਥ ਹੈ, ਈਵਨ ਸ਼ਾਵਰ ਏਰੀਆ, ਜੇ ਕਿਸੇ ਨੇ ਜਿਮ ਕਰਨ ਤੋਂ ਬਾਅਦ ਸ਼ਾਵਰ ਲੈ ਕੇ ਜਾਣਾ, ਉਹ ਸ਼ਾਵਰ ਲੈ ਕੇ ਜਾ ਸਕਦਾ। ਲੇਟੈਸਟ ਸਾਰੀਆਂ ਮਸ਼ੀਨਸ ਨੇ, ਵਰਕਆਊਟ ਨੇ। ਈਵਨ ਸਾਡੇ ਕੋਲੋਂ ਜਿਹੜੇ ਅੰਮ੍ਰਿਤਸਰ ਦਾ ਕੋਈ ਵੀ ਐਸਾ ਜਿਮ ਨਹੀਂ ਹੈ ਜਿਹਦੇ ਕੋਲੋਂ ਇੰਨਾ ਵੱਡਾ ਪਲੇਸ ਹੋਵੇ। 12,000 ਦੇ ਨੀਅਰ ਅਬਾਊਟ ਸਾਡੇ ਕੋਲੋਂ ਪਲੇਸ ਹੈ ਔਰ ਇਹਦੇ ਵਿੱਚ ਉਹ ਵੀ ਸਿੰਗਲ ਫਲੋਰ ਦੇ ਉੱਤੇ। ਕਿਸੇ ਨੂੰ ਇਹ ਨਹੀਂ ਕਿ ਜਿਮ ਕਰਦੇ ਆ ਕਿਸੇ ਨੂੰ ਵਾਸ਼ਰੂਮ ਜਾਣਾ ਤੇ ਉਹਨੂੰ ਅਪ ਫਲੋਰ ਤੇ ਜਾਣਾ ਪਏਗਾ।
ਅੰਡਰ ਵਨ ਰੂਫ ਹੈ ਜੀ।
ਅੰਡਰ ਵਨ ਰੂਫ ਹੈ। ਔਰ ਜਿਹੜੇ ਸਾਡੇ ਕੋਲ ਫ੍ਰੀ ਐਕਸਰਸਾਈਜ਼ ਦੇ ਉਹ ਨੀਅਰ ਅਬਾਊਟ 10 ਬੈਂਚ ਨੇ ਔਰ ਕਿਸੇ ਵੀ ਇੰਨੇ ਬੈਂਚਸ ਕਿਸੇ ਨੂੰ ਵੇਟ ਨਾ ਕਰਨੀ ਪਵੇ। ਈਵਨ ਜਿਹੜੀ ਮਸ਼ੀਨਸ ਨੇ ਉਹ ਵੀ ਅਸੀਂ ਜਿਹੜੀਆਂ ਨੇ, ਜਿੰਨਾ ਮਸ਼ੀਨਸ ਤੇ ਜ਼ਿਆਦਾ ਰਸ਼ ਹੁੰਦਾ, ਉਹ ਅਸੀਂ ਡਬਲ ਕੀਤੀਆਂ ਨੇ ਕਿ ਕਿਸੇ ਨੂੰ ਵੀ ਵੇਟ ਨਾ ਕਰਨੀ ਪਵੇ। ਤੇ ਜਿਹੜੀਆਂ ਗਰਲਸ ਦੇ ਲਈ, ਜਿਹੜੀਆਂ ਤੁਸੀਂ ਪੁੱਛਿਆ, ਗਰਲਸ ਦੇ ਲਈ ਕਾਫੀ ਜ਼ਿਆਦਾ ਗਰਲਸ ਸਾਡੇ ਕੋਲ ਆਉਂਦੀਆਂ ਨੇ, ਕਪਲਸ ਆਉਂਦੇ ਨੇ, ਫੈਮਲੀਜ਼ ਆਉਂਦੀਆਂ ਨੇ ਔਰ ਸਾਰੇ ਜਣੇ ਜਿਮ ਲਗਾ ਰਹੇ ਨੇ, ਕੋਈ ਦਿੱਕਤ ਨਹੀਂ।
Thank you.
Bureau report, Parkh TV, Amritsar.